ਆਪ ਸੂਬੇ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਜਿੱਥੇ ਕਿ ਬਰਸਾਤ ਦੇ ਕਾਰਨ ਕਈ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵਿਕਰਨਾ ਪੈ ਰਿਹਾ ਹੈ ਇੱਕ ਪਾਸੇ ਜਿੱਥੇ ਗਰਮੀ ਤੋਂ ਰਾਹਤ ਮਿਲੀ ਹੈ ਤਾਂ ਦੂਜੇ ਪਾਸੇ ਮੀਂਹ ਦੇ ਪਾਣੀ ਨੇ ਕਈ ਲੋਕਾਂ ਦਾ ਕਾਫੀ ਹੱਦ ਤੱਕ ਨੁਕਸਾਨ ਕੀਤਾ ਹੈ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਹਕੂਮਤਪੁਰ ਤੋਂ ਜਿੱਥੇ ਕਿ ਲੋਕਾਂ ਦੇ ਇੱਕ ਤਰ੍ਹਾਂ ਦੇ ਵਿੱਚ ਮੀਂਹ ਦਾ ਪਾਣੀ ਜਾ ਵੜਿਆ ਜਿਸ ਦੇ ਚੱਲਦੇ ਉਹਨਾਂ ਦੇ ਘਰਾਂ ਦਾ 90% ਸਮਾਨ ਖਰਾਬ ਹੋ ਗਿਆ ਹੈ ਦਾਸੇਕੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਸਮਾਨ 90% ਤੱਕ ਖਰਾਬ ਹੋ ਗਿਆ ਫਿਰ ਚਾਹੇ ਉਹ ਖਾਣ ਪੀਣ ਦਾ ਸਮਾਨ ਕਿਉਂ ਨਾ ਹੋਵੇ ਉਹਨਾਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਉਹਨਾਂ ਦੇ ਪਿੰਡ ਵਾਲੇ ਵੀ ਧਿਆਨ ਕੀਤਾ ਜਾਵੇ ਉਹਨਾਂ ਦੇ ਸਹਾਇਤਾ ਕੀਤਾ ਜਾਵੇ ਤੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਮੁਰ ਤੋਂ ਉਹਨਾਂ ਦੇ ਪਿੰਡ ਜਾਂ ਫਿਰ ਕਿਸੇ ਹੋਰ ਦਾ ਨੁਕਸਾਨ ਨਾ ਹੋ ਸਕੇ ਮੈਂ ਨਾਂ ਗਿਆਨ ਸਿੰਘ ਆ ਸਰ ਇਹ ਕਿਹੜਾ ਪਿੰਡ ਹੈ ਜੀ ਇਹ ਪਿੰਡ ਹਕੂਮਤਪੁਰ ਜਿਲ੍ਹਾ ਹੁਸ਼ਿਆਰਪੁਰ ਆ ਜੀ ਕੀ ਹਾਲਾਤ ਸੀ ਕੱਲ ਇੱਥੇ ਕੱਲ ਦੇ ਹਾਲਾਤਾਂ ਜੀ ਇੱਥੇ ਮਤਲਬ ਕਿ ਜਿੱਦਾਂ ਮਤਲਬ ਡੁੱਬਣ ਵਾਲੇ ਕੰਮ ਹੋਇਆ ਸੀਗਾ ਜੀ ਕੱਲ ਮਤਲਬ ਇੰਨਾ ਪਾਣੀ ਇੱਥੇ ਆ ਗਿਆ ਸੀਗਾ ਜੀ ਉਹਨਾਂ ਚੋਆ ਵਿੱਚ ਨਹੀਂ ਚੱਲਦਾ ਹੋਊਗਾ ਜਿੱਨਾਂ ਘਰਾਂ ਦੇ ਮੋੜੇ ਸੜਕਾਂ ਰਸਤੇ ਵਿੱਚ ਨਾ ਮਤਲਬ ਚੱਲ ਸ਼ਾਲੀਆਂ ਪੈਂਦੀਆਂ ਸੀ ਮਤਲਬ ਕਿ ਹੜ੍ਹ ਵੀ ਸਕਦਾ ਇਹ ਕੋਈ ਪਾਣੀ ਬਹੁਤ ਜ਼ਿਆਦਾ ਸੀ ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਜੀ ਨੁਕਸਾਨ ਬਹੁਤ ਹੋਇਆ ਲੋਕਾਂ ਦੇ ਦਾਣੇ ਵੀ ਭੇਜ ਗਏ ਕੱਪੜੇ ਵੀ ਭੇਜ ਗਏ ਬੈੱ ਇਹ ਪਾਣੀ ਆਣ ਦਾ ਕੀ ਕਾਰਨ ਸੀਗਾ ਜੀ ਪਾਣੀ ਆਣ ਦਾ ਕਾਰਨ ਇਹ ਆ ਸਰਪਈ ਜਿਹੜਾ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਹੈਗਾ ਨਾ ਛੱਪੜ ਦੇ ਦਾ ਉਹ ਮਤਲਬ ਕਿ ਐਨ ਆਰ ਆਈ ਨੂੰ ਜ਼ਮੀਨ ਖਰੀਦ ਲਈ ਆ ਉਹਨੇ ਉੱਥੇ ਦੀਵਾਰ ਬਣਾ ਦਿੱਤੀ ਆ ਉਹ ਕਹਿੰਦਾ ਮੈਂ ਪਾਣੀ ਆਪਣੇ ਖੇਤਾਂ 'ਚ ਨਹੀਂ ਪੈਣ ਦੇਣਾ ਹੈਗਾ ਪਾਣੀ ਨੂੰ ਡੱਕ ਲੱਗ ਗਈ ਜਿਹੜੇ ਹੋਰ ਆਲੇ ਦੋਲੇ ਵੀ ਖੇਤ ਸੀ ਜਿੱਦਣ ਪਾਣੀ ਜਾਂਦਾ ਸੀਗਾ ਉਹਨਾਂ ਨੇ ਜਿਹਨਾਂ ਨੂੰ ਮਾਮਲੇ ਤੇ ਲਏ ਹੋਏ ਆ ਉਹਨਾਂ ਨੇ ਵੀ ਮਤਲਬ ਕਿ ਜੀ ਸੀ ਬੀ ਲਿਆ ਕੇ ਉਹਨਾਂ ਵੱਡੇ ਵੱਡੇ ਬੰਨ੍ਹ ਲਾਤੇ ਮੋਰੇ ਵੀ ਅਸੀਂ ਪਾਣੀ ਇੱਧਰੋਂ ਆਪਣੇ ਖੇਤਾਂ 'ਚ ਵੀ ਨਹੀਂ ਜਾਣ ਦੇਣਾ ਉਹ ਪਾਣੀ ਹੁਣ ਛੱਪੜ ਭਰ ਕੇ ਲੋਕਾਂ ਦੇ ਘਰਾਂ 'ਚ ਵ ਉਹ ਤਾਂ ਫਿਰ ਗੰਦਾ ਪਾਣੀ ਗਲੀਆਂ ਨਾਲੀਆਂ ਦਾ ਉਹਨਾਂ ਬਿਮਾਰੀਆਂ ਦਾ ਵੀ ਖਤਰਾ ਹੈ ਬਿਮਾਰੀਆਂ ਫੈਲ ਰਹੀਆਂ ਜੀ ਉਹਦੇ ਵਿੱਚ ਨਿੱਕੇ ਨਿੱਕੇ ਕਟਾਣੋਂ ਪਾਣੀ ਤੇ ਗੰਦਾ ਪਾਣੀ ਉਹਦੇ ਵਿੱਚੋਂ ਲੰਘਣਾ ਪੈਂਦਾ ਬੱਚਿਆਂ ਸਕੂਲ ਜਾਣ ਲਈ ਵੀ ਲੰਘਣਾ ਪੈਂਦਾ ਹੈਗਾ ਲੋਕਾਂ ਦੇ ਘਰਾਂ 'ਚ ਵੀ ਉਹੀ ਪਾਣੀ ਜਾਨਵਰ ਫਿਰਦੇ ਅੰਦਰ ਸੱਪ ਵੀ ਆ ਰਹੇ ਆ ਜੀ ਇਸ ਪਾਣੀ ਦੇ ਵਿੱਚ ਬਹੁਤ ਮੰਦਾ ਹਾਲ ਹੈ ਜੀ ਮਤਲਬ ਜੀਵਨ ਜਿਹੜਾ ਜ਼ਿੰਦਗੀ ਜ਼ਿੰਦਗੀ ਨਹੀਂ ਰਹਿ ਗਈ ਜੋ ਇੰਨਾ ਗੰਦ ਪੈ ਗਿਆ ਜੇ ਹੋਰ ਬਰਸਾਤ ਹੁੰਦੀ ਤਾਂ ਕੀ ਹਾਲਾਤ ਹੋਣਗੇ ਪਿੰਡ ਦੇ ਹਾਲਾਤ ਕੀ ਆ ਫਿਰ ਮਤਲਬ ਬਿਮਾਰੀ ਫੈਲ ਜਾਣੀਆਂ ਜੀ ਪਾਣੀ ਮੁੜ ਕੇ ਘਰਾਂ 'ਚ ਵੜਨਾ ਹੈਗਾ ਛੱਪੜ ਦਾ ਗੰਦਾ ਕੀ ਲੋ ਚਾਹੀਦਾ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਵੱਲੋਂ ਸਾਡੀ ਇਹੋ ਹੀ ਬੇਨਤੀ ਆ ਕਿ ਜਿਹੜਾ ਪਾਣੀ ਦਾ ਨਿਕਾਸ ਬੰਦ ਕੀਤਾ ਗਿਆ ਨਾ ਉਹਨੂੰ ਮੁੜ ਕੇ ਖਲਾਇਆ ਜਾਵੇ ਪਾਣੀ ਆਪਣਾ ਰਸਤਾ ਜਿਹੜਾ ਹੈਗਾ ਉਹਦੇ ਅੰਦਰ ਜਾਵੇ ਪਿੰਡ ਜਨਾਵੇ ਭਾਇਆ ਜੀ ਕੱਲ ਨੂੰ ਇੱਥੋਂ ਤੋੜ ਕੇ ਪਾਣੀ ਕੱਢਿਆ ਗਿਆ ਕੀ ਦਿੱਕਤ ਆਂਦੀ ਜਿਹੜਾ ਪਾਣੀ ਨਹੀਂ ਜਾਂਦਾ ਇੱਥੋਂ ਹਾਂਜੀ ਦਿੱਕਤ ਇਹ ਆ ਜੀ ਮਤਲਬ ਕਿ ਜਾਦੇ ਮਤਲਬ ਕਿ ਬਹੁਤ ਸਾਰ ਸਾਡੀ ਸੁਰਤ ਤੋਂ ਪਹਿਲਾਂ ਹੀ ਮਤਲਬ ਕਿ ਇੱਥੋਂ ਪਾਣੀ ਦਾ ਵਹਾਅ ਸਾਰਾ ਇਧਰ ਨੂੰ ਆ ਜਿਵੇਂ ਸਿਆਣੇ ਦੱਸਦੇ ਆ ਜੀ ਪਰ ਹੁਣ ਮਤਲਬ ਕਿ ਜਿਹੜਾ ਹੁਣ ਅਜਿਹੀ ਸੜਕ ਬਣੀ ਹੋਊ ਆ ਅਸਲ ਇਹ ਤਾਂ ਮੜੇ ਕੈਮਰਾ ਮਾਰ ਦਿਓ ਜੀ ਜ ਤਾਂ ਇਹ ਸੜਕ ਵੀ ਬਹੁਤ ਚੀ ਬਣਾਤੀ ਆ ਪਿਛਲੀ ਪੰਚਾਇਤ ਨੇ ਉਹ ਨਹੀਂ ਸੋਚਿਆ ਮਤਲਬ ਕਿ ਪਾਣੀ ਦਾ ਨਿਕਾਸ ਹੋਣਾ ਕਿੱਧਰ ਨੂੰ ਆ ਸਾਰੀ ਮੇਨ ਪ੍ਰੋਬਲਮ ਵੀ ਇਹ ਤਾਂ ਹੋਈ ਆ ਜੇ ਇਹਨੂੰ ਇਸ ਲੈਵਲ 'ਚ ਰੱਖ ਕੇ ਬਣਾਇਆ ਜਾਂਦਾ ਜਿਹੜਾ ਪਾਣੀ ਗਾ ਨਿਕਲ ਜਾਂਦਾ ਤਾਂ ਮੁਸੀਬਤ ਨਾ ਆਉਂਦੀ ਤੇ ਨਾਲੇ ਮਤਲਬ ਕਿ ਵੀ ਥੋੜੀ ਜਿਹਾ ਅੱਗੇ ਆ ਕਿ ਨਾ ਆਪਣੇ ਐਨ ਆਰ ਆਈ ਆ ਮਤਲਬ ਕਿ ਬਾਹਰ ਅਮਰੀਕਾ ਗਏ ਉਹ ਤੇ ਉਹਨੇ ਜ਼ਮੀਨ ਖਰੀਦੀ ਆ ਤੇ ਉਹ ਕਹਿੰਦੇ ਸਾਡੀ ਫਸਲ ਖਰਾਬ ਹੁੰਦੀ ਆ ਵੀ ਅਸੀਂ ਬਹੁਤ ਮਹਿੰਗੀ ਜ਼ਮੀਨ ਖਰੀਦੀ ਆ ਵੀ ਛੱਪੜ ਦਾ ਪਾਣੀ ਸਾਡੇ ਮਤਲਬ ਕਿ ਮਾਰ ਕਰਦਾ ਆ ਤੇ ਉਹਨੇ ਮੋੜੇ ਕੰਦ ਕਰ ਦਿੱਤੀ ਆ ਤੇ ਉਧਰ ਵੀ ਪਾਣੀ ਦਾ ਮਤਲਬ ਕੱਲ ਦੇ ਹਾਲਾਤ ਦੇਖ ਕੇ ਲੱਗਦਾ ਹੈ ਜੇ ਹੋਰ ਬਰਸਾਤ ਹੋਈ ਤਾਂ ਪਿੰਡ ਨੂੰ ਕਿੰਨਾ ਨੁਕਸਾਨ ਹੋਊਗਾ ਦੇਖੋ ਜੀ ਜੇ ਜੋ ਹਾਲਾਤ ਕੱਲ ਸੀਗੇ ਜਿੰਦਗੀ ਕਿਤੇ ਦੇਖੇ ਨਹੀਂ ਇੰਦਾਂ ਦੇ ਹੈਗੇ ਜੇ ਮਤਲਬ ਕਿ ਨਾ ਦੁਬਾਰਾ ਇਦਾਂ ਦਾ ਚਾਂਸ ਹੁੰਦਾ ਆ ਤਾਂ ਮਤਲਬ ਕਿ ਪਿੰਡ ਨੂੰ ਮਤਲਬ ਕਿ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਆ ਮਾਰੀ ਨੁਕਸਾਨ ਜਿਹੜਾ ਹੋਇਆ ਹੋਇਆ ਹੀ ਆ ਇਸ ਸੰਬੰਧੀ ਕੋਈ ਪੁਲੀਆ ਜਿਹੜੇ ਅਧਿਕਾਰੀ ਹੈ ਜਿੱਦਾ ਬੀਡੀਪੀਓ ਡੀਡੀਪੀਓ ਜਾਂ ਐਸਡੀਐਮ ਦੇ ਨਾਲ ਕੋਈ ਗੱਲ ਹੋਈ ਹੈ ਕਿ ਇਹਦਾ ਹੱਲ ਕੱਢਿਆ ਜਾਵੇ ਦੇਖੋ ਜੀ ਕੱਲ ਤਾਂ ਮਲੇ ਖਲਾਤ ਇੰਨੇ ਖਰਾਬ ਸੀਗੇ ਕਿਸੇ ਕੋਲ ਕਰਨਿਕਾ ਦਾ ਟਾਈਮ ਹੀ ਨਹੀਂ ਸੀਗਾ ਕਿਉਂਕ ਸਾਡੀ ਸਮੱਸਿਆ ਦਾ ਹੱਲ ਕਰਾਇਆ ਜਾਵੇ ਕੱਲ ਐਮਪੀ ਸਾਹਿਬ ਸ਼ਾਮ ਨੂੰ ਆਏ ਸੀਗੇ ਭਰੋਸਾ ਤੋਂ ਵਾਅਦਾ ਗਏ ਆ ਤੁਹਾਡਾ ਹੱਲ ਕਰਾਂਗੇ ਪਰ ਦੇਖੋ ਹੁਣ ਹੁੰਦਾ ਕੀ ਆ ਪਰ ਸਾਡਾ ਜਿਹੜਾ ਪਿੰਡਿਆ ਨੇ ਵਿਕਾਸ ਦੇ ਪਿੱਛੋਂ ਪੱਖੋਂ ਮਤਲਬ ਬਹੁਤ ਪਿੱਛੇ ਆ ਜਿਹੜਾ ਬੰਨ ਲਾਇਆ ਗਿਆ ਸੀ ਕੱਲ ਇਕੱਠੇ ਵੀ ਹੋਏ ਸੀਗੇ ਕਿ ਉਹਨੂੰ ਫਲਾਇਆ ਜਾਵੇਗਾ ਕਿ ਇਹ ਖੋਲਿਆ ਗਿਆ ਉਹਨਾਂ ਲੋ ਨਹੀਂ ਜੋ ਬੰਨ ਨਹੀਂ ਖੋਲਿਆ ਗਿਆ ਮਤਲਬ ਕਿ ਉਹ ਨਾਲ ਦੇ ਪਿੰਡ ਕਾਲੜ ਫੱਤੂ ਤੋਂ ਆਏ ਸੀਗੇ ਉਹ ਕਹਿੰਦੇ ਸਾਡੇ ਮਤਵਲ ਕਿ ਵੀ ਪਾਣੀ ਪਿੰਡ ਚ ਬਹੁਤ ਜ਼ਿਆਦਾ ਆ ਗਿਆ ਆ ਤੇ ਬੰਨੂ ਨਹੀਂ ਖਲਾਇਆ ਨਹੀਂ ਹੈਗਾ ਮਤਲਬ ਕਿ ਮੂਰੇੋਂ ਤੇ ਅਤਰਾਜ ਜੋ ਕਰਦੇ ਸੀ ਕਾਫੀ ਤੇ ਪਾਣੀ ਜਦੋਂ ਮਲ ਤੇ ਨਾਲੇ ਇੱਕ ਹੋਰ ਕਰਨੀ ਹੈ ਜਿਹੜੀ ਆਪਣੇ ਪੀਡਬੀਯੂ ਨੇ ਸੜਕ ਬਣਾਈ ਹੈ ਤੇ ਆਪਣੇ ਪਿੰਡ ਤੋਂ ਲੈ ਕੇ ਹਕੂਮਤਵਰ ਤੋਂ ਲੈ ਕੇ ਪਾਜੀ ਤੱਕ ਇੱਕ ਵੀ ਪੁਲੀ ਨਹੀਂ ਰੱਖੀ ਹੈਗੀ ਉਹ ਸਾਰਾ ਪਾਣੀ ਪਿੱਛੇ ਨੂੰ ਵਾਪਸ ਹੋ ਕੇ ਸਾਡੇ ਪਿੰਡ ਨੂੰ ਮਾਰ ਕਰਦਾ ਹੈ ਸਾਡੇ ਪਿੰਡ ਸਭ ਤੋਂ ਨੀਵਾ ਹੈ ਲੱਗਦਾ ਹੈ ਬਿਨਾ ਕਿਸੇ ਪ੍ਰਬੰਧ ਤੋਂ ਬਿਨਾ ਕਿਸੇ ਜਾਣਕਾਰੀ ਤੋਂ ਜਿਹੜੀਆਂ ਸੜਕਾਂ ਬਣਾਈ ਜਾਂਦੇ ਆ ਉਹਦੇ ਨਾਲ ਨੁਕਸਾਨ ਹੁੰਦਾ ਪਿੰਡਾਂ ਨੂੰ ਹਾਂਜੀ ਇਹ ਨੁਕਸਾਨ ਪੂਰਾ ਬਾਜੀ ਜੇ ਮਲਕ ਇਹ ਨਾ ਸੜਕਾਂ ਥੱਲੇ ਕੋਈ ਚੌੜੇ ਪਾਪ ਰੱਖੇ ਹੁੰਦੇ ਤਾਂ ਉਹਦੇ ਨਾਲ ਮਤਲਬ ਕਿ ਪਾਣੀ ਸਾਰਾ ਅੱਗੇ ਨਿਕਲ ਜਾਂਦੀ ਨੀਵੇਂ ਪਾਸੇ ਨੂੰ ਤਾਂ ਜਿਹੜੇ ਹੁੰਨ ਲਗੇ ਪਿੰਡਾਂ ਵਿੱਚ ਮਾਰ ਪਈ ਆ ਉਹ ਬਚ ਜਾਂ ਜੋ ਕਿ ਡਿਗਨ ਵਾਲੇ ਆ ਜੇ ਉਹ ਘਰ ਕੋ ਡਿਗ ਪਵੇ ਤਾਂ ਇਸ ਦਾ ਮਤਲਬ ਕਿ ਕੌਣ ਜ਼ਿੰਮੇਵਾਰ ਹੋਊਗਾ ਕੀ ਸਰਕਾਰੀ ਜਿਹੜੀ ਪੁਲੀ ਹੱਲੇ ਬੰਦੇ ਹੀ ਪਈ ਹੈ ਉਹ ਜਿਹੜੀ ਬੰਦ ਕੀਤੀ ਸੀ ਸਰਕਾਰੀ ਪੁਲੀਆਂ ਬੰਦ ਪਈਆਂ ਜਾਂ ਸਾਰਿਆਂ ਦੇ ਮੁਰੇ ਬੰਦ ਕੀਤੀਆਂ ਆ ਆਪਣੇ ਸਾਰੇ ਪਾਸਿਓਂ ਮੁਰੇ ਮਤਲਬ ਕਿ ਕੋਈ ਵੀ ਖੋਲ ਨਹੀਂ ਰਿਹਾ ਹੈਗਾ ਸਰਕਾਰ ਤੋਂ ਵੀ ਮੰਗ ਕਰਦੇ ਸਰਕਾਰ ਤੋਂ ਇਹ ਮੰਗ ਕਰਦੇ ਆ ਮਤਲਬ ਕਿ ਹਨਾ ਵੀ ਸਾਰਿਆਂ ਨੂੰ ਮਤਲਬ ਕਿ ਬਣਾ ਕਿਸੇ ਦਾ ਵੀ ਨਾ ਕਿਸੇ ਜਾਨੀ ਨੁਕਸਾਨ ਹੋਵੇ ਨਾ ਕਿਸੇ ਮਾਲੀ ਨੁਕਸਾਨ ਹੋਵੇ ਤੇ ਫਸਲ ਵੀ ਰਿਕਦੀ ਪਾਈਦੀ ਰਹੇ ਉਸ ਸਾਹ ਦੇ ਨਾਲ ਸਾਡੇ ਉਚਿਤ ਪ੍ਰਬੰਧ ਕੀਤੇ ਜਾਣ